ਦੇਖੋ, ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣੀ, ਸੀਐਮ ਸਾਹਿਬ ਦੀ ਸਰਕਾਰ ਹਰ ਪੱਖ ਤੋਂ ਪੰਜਾਬ 'ਚ ਲੋਕ ਹਿੱਤਾਂ ਦੇ ਫੈਸਲੇ ਲੈ ਰਹੀ ਹੈ, ਕੰਮ ਕਰ ਰਹੀ ਹੈ, ਚਾਹੇ ਉਹ ਸਿਹਤ ਦੀ ਹੋਵੇ, ਅ, ਅ, ਸਿਹਤ ਸਹੂਲਤਾਂ ਦਾ ਹੋਵੇ ਮਸਲਾ ਹੋ, ਚਾਹੇ ਐਜੂਕੇਸ਼ਨ ਦਾ ਹੋਵੇ, ਚਾਹੇ ਨਸ਼ਿਆਂ ਦੇ ਵਿਰੁੱਧ ਜਿਹੜੀ ਯੁੱਧ ਛੇੜੀ ਹੈ ਉਹ ਹੋਵੇ, ਮਤਲਬ ਬਿਜਲੀ ਦਾ ਮਸਲਾ ਜਿਹੜਾ, ਹਰ ਮਸਲਾ ਹੱਲ ਕਰਨ ਲਈ ਸਾਡੇ ਸੀਐਮ ਸਾਹਿਬ ਜਿਹੜੇ ਦਿਨ ਰਾਤ ਸੋਚਦੇ ਰਹਿੰਦੇ ਆ। ਤੇ ਹੁਣ ਜਿਹੜਾ ਪਿੰਡਾਂ ਦੇ ਵਿਕਾਸ ਵਾਸਤੇ ਜਿਹੜੀਆਂ ਕੰਮ ਹੋਣ ਵਾਲੇ ਆ ਪਿੰਡਾਂ ਦੇ ਵਿੱਚ, ਅੱਜ ਪੰਜਾਹ ਪਿੰਡਾਂ ਦੇ ਵਿੱਚ ਤਕਰੀਬਨ ਤਿੰਨ ਕਰੋੜ ਚੁਰੰਜਾ ਲੱਖ ਰੁਪਈਆ ਜਿਹੜਾ ਉਹ ਵੰਡਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗ੍ਰਾਂਟਾਂ ਦਿਆਂਗੇ ਔਰ ਜਿਹੜਾ ਪਿੰਡ ਕੋਈ ਰਹਿ ਗਿਆ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਗ੍ਰਾਂਟਾਂ ਜਿਹੜੀਆਂ ਨੇ ਉਹ ਮਿਲਣਗੀਆਂ। ਇਹ ਕੰਮ ਜਿਹੜਾ ਹੁਣ ਡਿਵੈਲਪਮੈਂਟ ਦਾ ਕੰਮ ਬਹੁਤ ਤੇਜ਼ੀ ਨਾਲ ਜਿਹੜਾ ਸ਼ੁਰੂ ਹੋ ਗਿਆ।
ਪਿੰਡ ਸ਼ਾਹਲਾ ਅੰਦਰੀਸਾ, ਮੈਂ ਉੱਥੋਂ ਦਾ ਮੌਜੂਦਾ ਸਰਪੰਚ ਆ। ਤੇ ਬਾਕੀ ਸਾਨੂੰ ਅੱਜ ਮਾਨ ਸਰਕਾਰ ਨੇ ਇਲਾਕੇ ਦੀ ਪਿੰਡਾਂ ਦੀ ਨੁਹਾਰ ਬਦਲਣ ਵਾਸਤੇ ਗ੍ਰਾਂਟਾਂ ਦੇ ਖੁੱਲੇ ਗੱਫੇ ਦਿੱਤੇ ਆ, ਤੋਂ ਉਹਦੇ ਨਾਲ ਜੋ ਮੁੱਢਲੀ ਲੋਕਾਂ ਦੀ ਸਹਾਇਤਾ ਵਾ ਜਾਂ ਮੰਨ ਲਓ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਝੜੀ ਲੱਗ ਗਈ ਆ। ਬਹੁਤ ਮਾਨ ਸਰਕਾਰ ਨੇ ਖੁੱਲੇ ਗੱਫੇ ਦਿੱਤੇ ਆ। ਉਹਨੇ ਕਿਹਾ ਜਿੰਨਾ ਵੀ ਕੰਮ ਕਰੋ, ਜਿੰਨਾ ਵੀ ਮੰਨ ਲਓ ਅਹ ਕੋਈ ਪਿੰਡ ਦੀ ਮੰਗ ਵਾ, ਉਹ ਪੂਰੀ ਕਰਾਂਗੇ। ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੰਨ ਲਓ ਕੱਲਾ ਸੁਲਤਾਨਪੁਰ ਲੋਧੀ ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਮੰਨ ਲਓ ਅਹ ਪੈਸਿਆਂ ਦੀ ਮੰਨ ਲਓ ਅਹ ਝੜੀ ਲਾਤੀ ਆ, ਅਹ ਗ੍ਰਾਂਟਾਂ ਦੀ ਖੁੱਲੇ ਗੱਫੇ ਆ। ਸਰਪੰਚਾਂ ਕੋ ਕਈਆਂ ਕੋ ਲੱਗਣੇ ਨਹੀਂ ਪੈਸੇ, ਇੰਨੇ ਪੈਸੇ ਸਰਕਾਰ ਨੇ ਦੇ ਦੇਣੇ ਆ। ਤੇ ਮੈਂ ਪਹਿਲੀ ਵਾਰ ਦੇਖਿਆ, ਮੈਂ ਪਹਿਲਾਂ ਵੀ ਸਰਪੰਚ ਰਿਹਾ ਵਾਂ, ਤੇ ਜੋ ਮੰਨ ਲਓ ਜੋ ਮਾਨ ਸਰਕਾਰ ਦਾ ਅਨੇਕ ਇਰਾਦਾ ਦ੍ਰਿੜਤਾ ਵਾ, ਉਹਦੇ ਵਿੱਚ ਮਾਨ ਸਰਕਾਰ ਵਰਗਾ ਕੋਈ ਅੱਜ ਤਾਈਂ ਮੁੱਖ ਮੰਤਰੀ ਨਾ ਆਇਆ ਤੇ ਨਾ ਕੋਈ ਗਾਂਹ ਆਊਗਾ।